ਕੀ ਹਾਲ ਨੇ ਜੀ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਕਰ ਲਈ ਤਿਆਰੀ, ਆਪਾਂ ਚੱਲੇ ਆਂ ਵੱਢਣ। ਇੱਧਰ ਲਵੀ ਡੌਨ ਉਸਤਾਦ ਹੋਰੀਂ ਬੈਠੇ ਨੇ, ਵਿਹਲਿਆਂ ਦਾ ਵੀ ਟਾਈਮ ਨਹੀਂ ਲੰਘਦਾ। ਹਾਂਜੀ, ਤੁਸੀਂ ਦੋ ਵਿਚਾਰ, ਤੁਹਾਨੂੰ ਲੋਕ ਮਿਸ ਕਰ ਰਹੇ ਨੇ।
ਬਹੁਤ ਵਧੀਆ ਜੀ।
ਖਿੜੀ ਨਹੀਂ ਕੱਢੀ ਅਜੇ, ਗੱਲਾਂ ਸੁਣਾਉਣ ਨਹੀਂ ਡਈ ਹਨਾ। ਸ਼ਾਮ ਨੂੰ ਬਣਾਵਾਂਗੇ ਵਲੌਗ ਇਹਦਾ। ਠੀਕ ਹੈ ਜੀ, ਚੱਲਦੇ ਆਂ ਖੇਤ 'ਚ। ਤੇ ਆਹ ਖੜੀਆਂ ਰਾਣੀਆਂ ਵਾ, ਤਿਆਰੀ ਹੈ ਸਭ ਦੀ। ਡੀਜ਼ਲ ਪਵਾ ਲਈਏ, ਫਿਰ ਚੱਲਦੇ ਆਂ। ਪਹੁੰਚ ਗਏ ਜੀ ਖੇਤ 'ਚ। ਮੁੱਛਲ ਇਹਦੇ ਤੇ ਰਾਉਂਡ ਅਪ ਕੀਤੀ ਹੈ, ਸੁਕਾਈ ਪਈ ਹੈ। ਮੱਥਾ ਟੇਕਣ ਦੇ ਨੇ ਕਿਸਾਨ, ਨਾਰੀਅਲ ਤੋੜਦੇ ਨੇ ਇੱਧਰ ਪਹਿਲਾਂ, ਜਦੋਂ ਇਹ ਫਸਲ ਵਧਾਉਂਦੇ ਨੇ। ਰਾਉਂਡ ਅਪ ਕਰਕੇ ਸਮਝ ਨਹੀਂ ਆਈ ਵੀ ਕੀ ਚੱਕਰ ਹੁੰਦਾ। ਰਾਉਂਡ ਅਪ ਕੀਤੀ ਹੈ ਕਹਿੰਦੇ ਇਹਦੇ ਤੇ, ਪੱਤੇ ਸੁਕਾਤੇ ਨੇ ਸਾਰੇ। ਬਹੁਤ ਵੱਟਾਂ ਉੱਚੀਆਂ ਨੇ ਇੱਥੇ। ਲਓ ਵੀ ਮਿੱਤਰੋ, ਘੰਟਾ ਡੇਢ ਹੋ ਗਿਆ ਮਸ਼ੀਨ ਚਲਾਈ ਨੂੰ। ਉਹ ਕੋਠੇ ਕੋਲੋਂ ਲੱਗੇ ਸੀਗੇ ਤੇ ਅੱਜ ਮੁੱਛਲ ਆਪਾਂ ਨੂੰ ਖੜੀ ਮਿਲੀ ਹੈ। ਬਾਕੀ ਮੇਨ ਗੱਲ ਇਹਦੇ ਤੇ ਕਰਤੀ ਰਾਉਂਡ ਅਪ ਇਹਨਾਂ ਨੇ, ਜਮਾਂ ਸੁੱਕਿਆ ਪਿਆ, ਫਿਰ ਜਿਵੇਂ ਕਣਕ ਨਹੀਂ ਹੁੰਦੀ ਉਵੇਂ ਹੀ ਬਣੀ ਪਈ ਹੈ। ਤੇ ਟਰਾਲੀ ਆਈ ਨਹੀਂ ਹੈਗੀ, ਟੈਂਕ ਭਰ ਕੇ ਖੜੇ ਆ, ਜਮਾਂ ਹੀ ਸੁੱਕੀ ਹੈ। ਚਲਾਉਣੀ ਤਾਂ ਫਿਰ ਵੀ ਹੌਲੀ ਪੈਂਦੀ ਹੈ, ਕਿਉਂਕਿ ਮੁੱਛਲ 'ਚ ਦਾਣੇ ਦੀ ਸ਼ਿਕਾਇਤ ਆ ਜਾਂਦੀ ਜੇ ਦੂਜੇ 'ਚ ਚਲਾਈਏ। ਚੱਲਦੀ ਤਾਂ ਪਹਿਲੇ ਹਾਈ 'ਚ ਹੀ ਪਈ ਹੈ। ਇੱਧਰ ਆ ਰਹਿ ਗਈ ਹੈ, ਬਾਕੀ ਉਹ ਖੜੀ ਉੱਧਰ। ਵਾਹਵਾ ਦੂਰ ਆਏ ਆ ਆਪਣੇ ਜਿੱਥੇ ਖੜਦੇ ਆ ਠੀਏ ਤੋਂ, ਉੱਚਾ ਨੀਵਾਂ ਜਿਹਾ ਏਰੀਆ। ਸ਼ਾਮਾਂ ਪੈ ਚੁੱਕੀਆਂ ਨੇ ਤੇ ਲੱਗੇ ਆ ਆਪਾਂ ਇੱਧਰ ਆ ਵੱਢ ਆ ਸਾਰੀ। ਆਹ ਖੱਤਾ ਰਹਿ ਗਿਆ ਸੀ ਇਹਨਾਂ ਦਾ, ਇਹ ਵੀ ਨਿਬੜ ਗਿਆ, ਬਾਕੀ ਹੋਰ ਆਏ ਖੜੇ ਆ। ਦੇਖਦੇ ਆ ਕਿੰਨਾ ਕੁ ਟਾਈਮ ਚੱਲਦੀ ਆ ਮਸ਼ੀਨ, ਉਸ ਹਿਸਾਬ ਨਾਲ ਚਲਾਵਾਂਗੇ। ਸ਼ਾਇਦ ਅੱਜ ਇੱਥੇ ਹੀ ਰਾਤ ਲੱਗ ਜੇ ਸਾਡੀ। ਬਾਕੀ ਗੰਨਾ ਵੇਖੋ ਤੁਸੀਂ, ਗੰਨਾ ਬਹੁਤ ਏਰੀਏ 'ਚ। ਇਹਨਾਂ ਪਹਿਲੀ ਵਾਰੀ ਮਸ਼ੀਨ ਨਾਲ ਵਢਾਈ ਹੈ ਜੀਰੀ, ਨਹੀਂ ਤਾਂ ਇਹ ਥ੍ਰੈਸ਼ਰ ਨਾਲ ਕੱਢਦੇ ਹੁੰਦੇ, ਹੱਥਾਂ ਨਾਲ ਵੱਢ ਕੇ ਨਾ ਤੇ ਥ੍ਰੈਸ਼ਰ ਨਾਲ ਹੀ ਕੱਢਦੇ ਆ, ਤਾਂ ਹੀ ਰਾਉਂਡ ਅਪ ਕਰਤੀ ਸੀ ਇਹਨਾਂ ਨੇ। ਤੇ ਵਧੀਆ ਰਿਹਾ, ਵਧੀਆ ਚੱਲੀ ਮਸ਼ੀਨ ਵੀ। ਖੜੀ ਸੀ ਜੀਰੀ ਵਿੱਚ ਡਿੱਗੀ ਸੀ, ਆਹ ਖੱਤਾ ਸਾਰਾ ਹੀ ਡਿੱਗਾ ਪਿਆ ਸੀ। ਬਾਕੀ ਖੱਤੀਆਂ ਨੇ ਟਾਈਮ ਬਹੁਤ ਲੱਗਦਾ, ਸਵਾਰਾ ਖੇਤ ਹੋਵੇ ਤਾਂ ਇੰਨਾ ਟਾਈਮ ਨਹੀਂ ਲੱਗਦਾ, ਘੇਰੇ ਕਈ ਬਦਲਣੇ ਪੈ ਜਾਂਦੇ ਨੇ। ਇੱਕ ਮੁੱਛਲ ਮੂੰਜੀ ਟੈਂਕ ਛੇਤੀ ਖਾਲੀ ਨਹੀਂ ਹੁੰਦਾ। ਸਾਰੀਆਂ ਪਲੇਟਾਂ ਵੀ ਖੋਲ੍ਹਤੀਆਂ ਨੇ, ਫਿਰ ਵੀ ਹੌਲੀ ਹੌਲੀ ਨਿਕਲਦੇ ਦਾਣੇ।
ਦੇਖਦੇ ਆਂ ਕੀ ਬਣਦਾ, ਬਾਕੀ ਬਣੇ ਰਹੋ ਵਲੌਗ ਨਾਲ। ਇੱਧਰ ਦੀ ਜ਼ਮੀਨ ਦਾ ਕੋਈ ਹਿਸਾਬ ਕਿਤਾਬ ਨਹੀਂ। ਇੱਥੋਂ ਮਸ਼ੀਨ ਲੰਘ ਕੇ ਗਈ ਹੈ, ਪੂਰਾ ਗੇੜਾ ਲਾ ਆਈ ਸਹੀ। ਤੇ ਇੱਧਰ ਵੇਖ ਲਓ, ਸਲਿੱਪ ਕੱਢ ਗਈ। ਉਧਰ ਫੇਰ ਸਹੀ ਚੱਲ ਗਈ ਪਰਲੇ ਪਾਸੇ। ਇਹ ਨਹੀਂ ਪਤਾ ਕਿੱਥੇ ਬਹਿ ਜੇ। ਤੇ ਮਿੱਟੀ ਵੀ ਐਵੇਂ ਦੀ ਏ, ਉੱਥੇ ਹੀ ਪਕੜ ਕਰ ਲੈਂਦੀ ਏ। ਆਹ 2 ਕਿੱਲੇ ਥਾਂ ਏ ਤੇ ਆਹ ਖੱਤੀਆਂ ਵੇਖ ਲਓ। ਜੇ ਇਹੀ ਸਵਾਰੇ ਹੁੰਦੇ ਤੇ ਇਕੱਠਾ ਘੇਰਾ ਪੈ ਜਾਂਦਾ ਕਿੱਲੇ ਕਿੱਲੇ ਦਾ ਨਾ, ਐਂ ਟਾਈਮ ਲੱਗਦਾ। ਉਧਰੋਂ ਵੇਖ ਲਓ, ਸਹੀ ਆ ਗਈ। ਮੁੱਛਲ ਇਹ ਵੀ ਮੁੱਛਲ। ਅੱਜ ਇੱਥੇ ਹੀ ਲੱਗ ਗਏ ਆਪਣੇ ਡੇਰੇ। 7 ਵਜੇ ਹੋ ਗਏ ਸੀ ਫ੍ਰੀ। ਤੇ ਇੱਧਰ ਕਲੱਚ ਪਲੇਟ ਆਪਣੀ ਸਾਥ ਛੱਡ ਗਈ। ਗਿੱਲੇ ਵਾਹਣ, ਪਹਿਲਾਂ ਸੋਇਆਬੀਨ 'ਚ ਵੀ ਗਿੱਲਾ ਸੀ, ਉੱਥੇ ਬੜੇ ਜ਼ੋਰ ਲੱਗਦੇ ਰਹੇ। ਤੇ ਇੱਥੇ ਵੀ ਝੋਨਾ ਗਿੱਲਾ, ਟਾਇਰ ਵੇਖੋ ਤੁਸੀਂ। 7 ਵਜੇ ਫ੍ਰੀ ਹੋ ਗਏ ਸੀ, ਫਿਰ ਅਸੀਂ ਆਖਿਆ ਵੀ ਚੱਲ ਖੋਲ੍ਹ ਲੈਂਦੇ ਆਂ। ਖੋਲ੍ਹਿਆ, ਹੁਣ ਗਏ ਆ ਬੰਦੇ ਸਮਾਨ ਲੈਣ, ਚਾਚੇ ਹੋਰੀਂ ਆਉਂਦੇ ਆ, ਕਰਦੇ ਆ ਫਿੱਟ। 7 ਵਜੇ ਹੋ ਗਏ ਫ੍ਰੀ, ਹੁਣ 8 ਵੱਜ ਗਏ ਨੇ। ਤੇ ਅੱਜ ਆਪਣੇ ਡੇਰੇ ਇੱਥੇ ਹੀ ਲੱਗਣਗੇ, ਕਿਉਂਕਿ ਆਪਣਾ ਜਿੱਥੇ ਪੰਪ ਤੇ ਰਹਿੰਦੇ ਆ ਠੀਏ ਤੇ, ਉਹ ਹੈਗਾ ਇੱਥੋਂ ਵਾਹਵਾ ਦੂਰ, ਸਾਈ ਖੇੜਾ ਵੱਜਦਾ। ਤੇ ਕੁਝ ਰਾਹ ਵੀ ਐਵੇਂ ਦਾ, ਬੜੀ ਮੁਸ਼ਕਲ ਲਿਆਇਆ ਹਾਂ ਮਸ਼ੀਨ ਕੱਢ ਕੇ ਸਵੇਰੇ, ਗਲੀਆਂ ਦੇ ਵਿੱਚ ਦੀ ਪਿੰਡ ਜਿਹਾ ਆਉਂਦਾ ਇੱਕ। ਕੰਮ ਇੱਥੇ ਹੀ ਹੈ, ਫਿਰ ਸਵੇਰੇ ਨਹੀਂ ਫਿਰ ਭੱਜਣਾ ਪੈਂਦਾ। ਤੇ ਹੁਣ ਇੱਥੇ ਹੀ ਆਪਾਂ ਲਾਵਾਂਗੇ ਆਸਣ। ਬਸ ਆਉਂਦਾ ਸਮਾਨ ਕਰਕੇ ਫਿੱਟ। ਆਹੀ ਚੀਜ਼ਾਂ ਹੁੰਦੀਆਂ ਨਾ, ਕਰਨੇ ਪੈਂਦੇ ਆ ਕੰਮ ਧੰਦੇ ਜਦੋਂ ਬੰਦਾ ਜਿਹੜੇ ਕੰਮ 'ਚ ਪਿਆ ਹੋਵੇ। ਰਾਤ ਨੂੰ ਵੀ, ਕਿਉਂਕਿ ਸਾਰਿਆਂ ਨੂੰ ਆਣਾ ਸੀਜ਼ਨ ਦਾ ਲਾਲਚ ਹੁੰਦਾ। ਕੰਮ ਦਾ ਟਾਈਮ ਹੈ, ਕਰਦੇ ਆ ਜੀ ਕੰਮ ਧੰਦੇ। 10 ਵੱਜ ਗਏ ਮਿੱਤਰੋ। ਕਲੱਚ ਪਲੇਟ ਆਪਾਂ ਕਰਤੀ ਫਿੱਟ, ਨਵੀਂ ਕਲੱਚ ਪਾਤੀ, ਸਪਰਿੰਗ ਸਪਰੁੰਗ ਨਵੇਂ ਪਾਤੇ ਨੇ। ਤੇ ਹੁਣ ਖਾਂਦੇ ਆ ਰੋਟੀ ਪਾਣੀ। ਆ ਰਹਿ ਗਿਆ ਸਮਾਨ ਇੰਨਾ ਕੁ, ਸਵੇਰੇ ਸਾਂਭਾਂਗੇ। ਤੇ ਇੱਥੋਂ ਤੱਕ ਵਲੌਗ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਬਾਕੀ ਫੋਲੋ ਫਾਲੋ ਕਰ ਲਓ।